ਲਓ ਜੀ, ਅੱਜ ਦਿਨ ਆ ਸ਼ਨੀਵਾਰ, ਤਰੀਕ ਹੈ 27 ਸਤੰਬਰ। PR 14 ਦੀ ਕਟਾਈ ਹੋ ਗਈ ਆ ਸ਼ੁਰੂ। ਦੋਵੇਂ ਮਸ਼ੀਨਾਂ ਚੱਲ ਰਹੀਆਂ ਨੇ ਸਾਡੇ ਦੱਬਣ ਵਾਲੇ ਖੇਤ 'ਚ। ਵਿਖਾਉਣੇ ਆ ਕਿਵੇਂ ਸਿਸਟਮ ਕੀ ਰਹਿੰਦਾ ਏ। ਝੋਨੇ ਦੇ ਤੇ ਐਤਕੀਂ ਨੇ ਮਾੜੇ ਹਾਲਾਤ। 13 ਕਿੱਲੇ ਨੇ ਤੇ ਮੈਨੂੰ ਲੱਗਦਾ ਵੀ ਐਤਕੀਂ ਕੰਮ ਬਹੁਤਾ ਹੀ ਟਾਈਟ ਆ। ਚਲੋ, ਇਹ ਵੀ ਦਾਤ ਤੇਰੀ ਦਾਤਾਰ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਏ ਵੀ ਇਹ ਵੀ ਤੇਰੀ ਹੋਈ ਦਾਤ ਏ ਸੱਚੇ ਪਾਤਸ਼ਾਹ, ਜੋ ਤੂੰ ਦੇ ਰਿਹਾ ਏ। ਰਾਜੀ ਰਹਿਣਾ ਪੈਣਾ ਉਹਦੇ 'ਚ ਹੀ। ਉਹ ਲੰਬੂ ਕੋ ਦੇ ਦੇ, ਲੰਬੂ ਨੂੰ ਦਾਤੀ ਦੇ ਦੇ, ਉੱਥੇ ਹੀ ਆ। ਲਓ ਜੀ, ਚੱਲੀ ਆਉਂਦੀ ਆ ਮਸ਼ੀਨ। ਲਓ ਜੀ, ਚੱਲੀ ਆਉਂਦੀ ਆ ਮਸ਼ੀਨ। ਇੱਕ ਇੱਧਰ ਚੱਲੀ ਆਉਂਦੀ ਆ, ਇੱਕ ਇੱਧਰ ਚੱਲੀ ਆਉਂਦੀ ਆ। 2.5 ਕਿੱਲਿਆਂ ਦਾ ਗੇੜਾ ਆ ਗਿਆ ਏ ਤੇ ਟੈਂਕ ਨਹੀਂ ਜੇ ਭਰਿਆ ਕਿਸੇ ਦਾ ਵੀ। ਚਲੋ ਵੇਖਦੇ ਆਂ। ਇਹ ਆ ਗਿਆ ਸਾਡਾ ਬੰਦਾ। ਉਹ ਭਰ ਗਿਆ ਲੱਗਦਾ ਟੈਂਕ, ਭਰ ਗਿਆ ਟੈਂਕ, ਭਰ ਗਿਆ ਜੋ ਇਹ ਟੈਂਕ ਵੀ। ਪਤਾ ਨਹੀਂ, ਮਖੌਲ ਜਿਹਾ ਹੀ ਹੋ ਗਿਆ ਐਤਕੀਂ ਤੇ। ਦੇਖਦੇ ਆਂ। ਇਹ ਆ ਗਿਆ ਸਾਡਾ ਕਰਨ। ਲਓ ਜੀ, ਐਸ ਸੀਜ਼ਨ ਦੇ ਪਹਿਲੇ ਦਾਣੇ ਟੈਂਕ ਦੇ ਪੈ ਰਹੇ ਨੇ ਨਾਲ। ਠੀਕ ਆ, ਥੋੜ੍ਹਾ ਕਟਰ ਥੱਲੇ ਰਖਾ ਕਹਿ ਕੇ। ਥੱਲੇ ਆ ਨਾ, ਬਸ ਠੀਕ। ਇਹ ਸਾਡੇ ਫੈਮਿਲੀ ਮੈਂਬਰ ਆ, ਇਹ ਡਰਾਈਵਰ ਹੈਲਪਰ ਨਹੀਂ, ਇਹ ਸਾਡੀ ਮਾਸੀ ਦਾ ਮੁੰਡਾ। ਲਓ ਜੀ, ਇੱਕ ਦਾ ਪੈ ਗਿਆ ਇੱਕ ਪੂਰਾ ਟੈਂਕ ਤੇ ਇਹਦਾ ਪਿਆ ਪੌਣਾ ਟੈਂਕ ਟਰਾਲੀ 'ਚ। ਦੇਖਦੇ ਆਂ, 2.5 ਕਿੱਲੇ ਆ ਰਕਬਾ। ਮਨ ਦੋ ਚਿੱਤੇ ਜਿਹੇ ਹੋਈ ਜਾਂਦਾ ਵਾ ਤੇ ਡਰ ਜਿਹਾ ਲੱਗੀ ਜਾਂਦਾ। ਐਤਕੀਂ ਝਾੜ ਝੂੜ ਤੇ ਐਂ ਹੋਈਆਂ। ਅਸੀਂ ਤਾਂ ਰੱਬ ਅੱਗੇ ਹੱਥ ਜੋੜਦੇ ਆਂ ਵੀ ਪਰਮਾਤਮਾ ਤੂੰ 50 ਮਣ ਤੱਕ ਹੀ ਸਮੇਂ ਸੰਤੁਸ਼ਟੀ ਕਰਾ ਦੇ, ਕੋਈ ਗੱਲ ਨਹੀਂ ਇੱਧਰ ਵਾਲੇ ਬੰਨੇ। ਬਾਕੀ ਸਵੇਰੇ ਖੜੂੰਗਾ, ਕੀ ਬਣਦਾ ਦੇਖਦੇ ਆਂ ਜਾ ਕੇ ਮੰਡੀ 'ਚ। ਤੇ ਮੰਡੀ ਵਾਲੇ ਗੁਰੂ ਦਾ ਵੀ ਨਹੀਂ ਨਾ ਪਤਾ ਕੀ ਰੇਟ ਲਾਉਂਦਾ, ਕੀ ਕਰਦਾ। ਦਾਣੇ ਮਾੜੇ ਹੀ ਆ, ਕਾਲੇ ਵੀ ਆ, ਪੀਲੇ ਵੀ ਆ।
ਅੱਗੇ آپاں آہندے ہوندے سی نا کالے پیلے دانے، اوہ ਰੱਬ ਨੇ ਐਤਕੀਂ ਸੱਚੀ اوہ ਕਾਲੇ ਪੀਲੇ ਦਾਣੇ ਕਰ ਦਿੱਤੇ ਜੋ۔ ਪੀਲੇ ਤਾਂ ਹੁੰਦੇ ਈ ਹੁੰਦੇ ਸੀ ਸੁਨਹਿਰੀ, ਤੇ ਕਾਲੇ ਵੀ ਲੱਗ ਗਏ ਜੋ ਨਾਲ ਐਤਕੀਂ। ਚਲੋ ਦੇਖਦੇ ਆਂ। ਲੋ ਜੀ, ਆਹ ਇੱਕ ਟਰਾਲੀ ਗਈ ਆ ਭਰ 12, 6:30 ਦੀ। ਆਹ ਦੇਖੋ ਜੀ, ਇੱਧਰ ਵਾਲਾ ਟੱਕ ਜਿਹੜਾ ਵਾ 2.5 ਕਿੱਲਿਆਂ ਦਾ, ਉਹ ਪੌਣਾ ਕਿੱਲਾ ਇੱਕ ਵੱਢਿਆ ਗਿਆ ਤੇ 1.5 ਕਿੱਲੇ ਚ ਆ ਵਿਸ਼ਾਲ ਲੱਗੀ ਆ। ਉਹ ਪਰੇ ਸੁਖਦੇਵ ਦਿਖਦੀ ਆ ਜੋ ਵੀ 1.5 ਕਿੱਲੇ ਚ ਆ, ਉਹਦੇ ਚ ਤਾਂ ਡੇਢ ਕੁ ਟੈਂਕ ਨਿਕਲਿਆ ਸਾਡਾ। ਇੱਕ ਟੈਂਕ ਕੱਢ ਲਿਆ ਤੇ ਇੱਕ ਹੋਰ ਨਿਕਲ ਆਊਗਾ। ਲੋ ਜੀ, ਆ ਹੁਣ ਅਸੀਂ ਲੱਗ ਗਏ ਆਂ ਦੂਜੇ 1.5 ਕਿੱਲੇ ਚ। ਤਿੰਨੇ ਮਸ਼ੀਨਾਂ ਆ ਗਈਆਂ ਇਕੱਠੀਆਂ। ਮੈਂ ਨਾ ਅਜੇ ਟੈਂਕ 'ਚ ਦਾਣੇ ਤੇ ਨਹੀਂ ਵੇਖੇ ਵੜ ਕੇ ਵੀ ਦਾਣੇ ਕਿੱਦਾਂ ਦੇ ਆ, ਪਰ ਇਹਦਾ ਨਾ ਹਾਸੇ ਵਾਲੀ ਗੱਲ ਆ, ਇਹਦਾ ਨਾੜ ਵੇਖ ਕੇ ਮੈਂ ਖੁਸ਼ ਹੋਈ ਜਾਂਦਾ ਆਂ। ਹਰਿਆ ਨਾੜ ਤੇ ਦਾਣੇ ਆਪੇ ਵਧੀਆ ਹੋਣੇ ਇਹਦੇ। ਵੇਖਿਓ ਝੋਨਾ, ਨਾੜ ਵੇਖੋ ਤੁਸੀਂ। ਲੋ ਜੀ, ਦੂਜੀ ਟਰਾਲੀ ਗਈ ਆ ਭਰ। ਇਹ ਟਰਾਲਾ ਏ 180 ਤੋਂ 90 ਮਣ ਦਾ। ਇਹ ਚੱਲਿਆ ਹੁਣ ਆਪਣੇ ਵਤਨਾਂ ਨੂੰ। ਲੋ ਜੀ, ਸੁੱਖ ਸ਼ਾਂਤੀ ਦੇ ਨਾਲ ਚੜ੍ਹ ਗਿਆ ਉੱਪਰ ਟਰਾਲੀ ਰੋਡ ਦੇ ਉੱਤੇ। ਭਰ ਗਿਆ ਟੈਂਕਰ ਵੱਡਾ ਸਾਡਾ। ਲੋ ਜੀ, ਹੋ ਗਿਆ ਏ ਸਾਂਝ ਦਾ ਵੇਲਾ। ਅਸੀਂ ਆ ਗਏ ਆਂ ਹੁਣ ਸਾਡਾ ਦੂਜਾ ਬੰਨਾ ਭਿੰਡਰਾਂ ਵਾਲਾ। ਓਧਰ ਅਸੀਂ ਵੱਢੇ ਨੇ 9, 9.5 ਕਿੱਲੇ। ਹੁਣ ਇੱਧਰ ਵੇਖਦੇ ਆਂ ਕਿੰਨੇ ਕੁ ਕਿੱਲੇ ਵੱਢੇ ਜਾਂਦੇ ਆ। ਇੱਧਰ ਦੇਖੋ ਹੁਣ ਕੀ ਬਣਦਾ। ਜੀਰੀ ਤੇ ਖੜੀ ਆ ਠੀਕ। ਇਹ 36 36 14। ਇਹ ਕਿਸੇ ਵੀਰ ਨੇ ਕਹਿੰਦਾ ਸੀ 1 ਕਿੱਲਾ ਮੇਰੇ ਕਹਿਣ ਤੇ ਲਾਓ, ਅਸੀਂ 2 ਕਿੱਲੇ ਠੋਕ ਤੇ। ਆਪਣੀ ਪੋਤ ਛੱਡ ਕੇ 2 ਕਿੱਲੇ ਕਿਸੇ ਹੋਰ ਦੇ ਪੋਤ ਤੇ ਲੈ ਆਂਦੇ। ਨੇਮ ਪਾ ਲਿਆ ਵੀ ਇਹ ਕੰਮ ਈ ਨਹੀਂ ਕਰਨਾ ਹੁਣ ਦੁਬਾਰਾ, ਆਪਣੀ ਪੋਤ ਛੱਡ ਕੇ ਕਿਸੇ ਹੋਰ ਦਾ ਨਾ। ਅੱਜ ਦੇਖਦੇ ਆਂ ਇੱਥੇ ਕਿੰਨੇ ਕੁ ਵੱਢੇ ਜਾਂਦੇ ਆ।
ਲਓ ਜੀ, ਟਾਈਮ ਹੋ ਗਿਆ, 6 ਵੱਜ ਗਏ ਨੇ ਸ਼ਾਮ ਦੇ। ਤਿੰਨੇ ਮਸ਼ੀਨਾਂ ਲਵਾ ਲਈਆਂ ਸੀ ਇੱਕੋ ਵਾਰੀ ਵੀ ਛੇਤੀ ਛੇਤੀ ਕੰਮ ਨਿਬੜ ਜੇ। ਦੇਖਦੇ ਆਂ, ਟਰਾਲੀ ਅਵੇਲੇਬਿਲਿਟੀ ਦੀ ਗੱਲ ਹੈ ਵੀ ਟਰਾਲੀ ਕਦੋਂ ਤੱਕ ਆਉਂਦੀ ਆ। ਦੋ ਤਿੰਨ ਟਰਾਲੀਆਂ ਭਰ ਗਈਆਂ, ਚੌਥੀ ਭਰਨ ਡਏ ਆ। ਦੇਖੋ, ਟਰਾਲੀ ਮਿਲ ਗਈ ਤਾਂ ਵਢਾਵਾਂਗੇ ਬਈ। ਇੱਕ, ਦੋ, ਤਿੰਨ, 3.5, 4 ਕਿੱਲੇ ਹੋਰ ਵਢਾਵਾਂਗੇ ਇੱਧਰ। ਦੇਖਦੇ ਆਂ ਜੀ। ਲਓ ਜੀ, ਸ਼ਾਮ ਦੇ ਵੱਜ ਚੱਲੇ ਨੇ 6:30। ਅਜ ਦਾ ਦਿਨ ਸਮਾਪਤੀ ਵਾਲੇ ਬੰਨੇ ਆ ਤੇ ਸਵੇਰੇ ਲੈ ਕੇ ਜਾਣੀਆਂ ਮੰਡੀ ਚੀਕਾ 'ਚ ਟਰਾਲੀਆਂ। ਇਹ ਟੈਂਕਰ ਪਾਉਣ ਡਿਆ, ਟੈਂਕਰ ਗਿਆ ਭਰ ਤੇ ਟਰਾਲੀ ਵੀ ਦੋ ਟੈਂਕਾਂ ਦੀ ਮਾਰ ਸੀ। ਇੱਕ ਟੈਂਕ ਇਹ ਪਾ ਦੇਣ ਲੱਗਾ ਤੇ ਇੱਕ ਟੈਂਕ ਫੁੱਲ ਹੋ ਚੱਲਿਆ ਪ੍ਰੀਤ ਦਾ। ਪ੍ਰੀਤ ਦਾ ਟੈਂਕ ਆ ਸਭ ਤੋਂ ਵੱਡਾ। ਇਹ 10 ਮਣ ਦਾ ਫਰਕ ਆ ਦੋਨੋਂ ਦੇ ਟੈਂਕ ਦਾ। ਲਓ ਜੀ, ਟਾਈਮ ਹੋ ਚੱਲਿਆ ਏ ਸਵੇਰੇ ਤੜਕੇ ਦੇ 5। ਰਾਤ ਆੜ੍ਹਤੀ ਦਾ ਫੋਨ ਆਇਆ ਸੀ ਵੀ 5 ਤੋਂ 5:30 ਪਹੁੰਚ ਜਾਇਓ। ਤਿਆਰੀ ਆ ਹੁਣ ਜਾਣ ਦੀ, ਚੱਲੇ ਆਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਮਿਹਰ ਕਰਨ। ਲਓ ਜੀ, ਪਹੁੰਚ ਗਏ ਅਸੀਂ ਬਾਬੂ ਰਾਮ ਰਾਜਕੁਮਾਰ ਚੀਕਾ ਅਨਾਜ ਮੰਡੀ, ਸਾਡੀ ਆੜ੍ਹਤ ਤੇ। ਆੜ੍ਹਤ ਦਾ ਮਾਹੌਲ ਹਜੇ ਤਾਂ ਹੈਗਾ ਠੰਡਾ ਠੰਡਾ, ਕੋਈ ਏਡੀ ਗੱਲ ਨਹੀਂ। ਤੜਕੇ ਆਂਹਦਾ ਸੀ 5, 5:30 ਪਹੁੰਚ ਜਾਓ, ਅਸੀਂ 5 ਵੱਜ ਕੇ 29 ਮਿੰਟ ਤੇ ਪਹੁੰਚ ਗਏ। ਚਲੋ ਦੇਖਦੇ ਆਂ ਹੌਲੀ ਹੌਲੀ। ਲਓ ਜੀ, ਪੱਖਾ ਹੋ ਗਿਆ ਏ ਸ਼ੁਰੂ, ਜੀਰੀ ਤੇ ਲੱਗ ਗਿਆ। ਇਹ ਮੰਡੀ ਦੀ ਚੁਕਾਈ ਨਹੀਂ ਹੋਈ, ਰਸ਼ ਜਾਮ ਲੱਗ ਗਿਆ ਬਹੁਤ। ਲਓ ਜੀ, ਤੋਲ ਵੀ ਹੋ ਗਿਆ ਚਾਲੂ ਤੇ ਇੱਧਰ ਤੁਲਣ ਵੀ ਲੱਗ ਗਈ ਆ। ਝਾੜ ਵੇਖ ਕੇ ਤੇ ਮਨ ਹੋ ਰਿਹਾ ਦੁਖੀ। ਚਲੋ, ਤੁਲੀ ਜਾਂਦਾ ਜੀ। ਜਿਹੜਾ ਰੇਟ ਆ, ਉਹ ਰੇਟ ਮੈਂ ਤੁਹਾਨੂੰ ਵੀਡੀਓ ਦੇ ਅਖੀਰ 'ਚ ਦੱਸੂੰਗਾ। ਦੱਸਣਾ ਕੀ ਆ, ਮੈਂ ਤੁਹਾਨੂੰ ਦੱਸ ਹੀ ਦਿੰਨਾ ਵਾਂ, 2300 ਰੁਪਈਆ ਰੇਟ ਲੱਗ ਗਿਆ ਜੀ ਆਪਣੀ ਜੀਰੀ ਦਾ। ਦਾਣੇ ਸੀ ਭੋਲੇ ਬਹੁਤ, ਬੌਣੇ ਪੇਡੇ ਦੇ ਦਾਣੇ ਵੀ ਸੀ ਤੇ ਕੁਝ ਵਧੀਆ ਵੀ ਸੀ, ਦੜਾ ਹੀ ਲਵਾ ਤਾ। ਆੜ੍ਹਤੀ ਤੇ ਹੈਗਾ ਸੀ 1.75 2200 ਤੇ, ਫੇਰ ਆਇਆ 2200 ਤੇ, 2225 ਤੇ। ਮੈਂ ਤੇ ਇੱਕੋ ਰੇਟ ਕਿਹਾ ਸੀਗਾ ਵੀ ਇਸ ਤੋਂ ਘੱਟ ਤੇ ਮੈਂ ਦੇਣੀ ਹੋਈ ਨਹੀਂ। ਕਰ ਕਰਾ ਕੇ ਕੰਮ ਆਪਣਾ ਸੂਤ ਆ ਗਿਆ 2300 ਰੁਪਈਏ ਤੇ, ਆਪਾਂ ਦਿੱਤੀ ਵੇਚ।
ਜੇ ਝਾੜ ਦੀ ਗੱਲ ਮੈਂ ਤੁਹਾਨੂੰ ਦੱਸਾਂ, ਝਾੜ ਨਿਕਲੂਗਾ ਲਗਭਗ ਮੇਰਾ ਆਈਡੀਆ ਵੀ 60 ਮਣ। ਐਂ ਲਾ ਲਓ ਵੀ 60 ਮਣ ਦੇ ਵਿੱਚ ਆਪਾਂ ਨੂੰ ਜਿਵੇਂ ਕਣਕ ਜਿੰਨੇ ਦਾ ਕਿੱਲਾ ਪਿਆ ਸੀ, ਉਹੀ ਰੇਟ ਇਹ ਪੈਣਾ। ਬਸ ਆਹ ਗੱਲ ਆ। ਕਣਕ ਤੇ ਖਰਚਾ ਘੱਟ ਹੁੰਦਾ, ਇਹਦੇ ਤੇ ਖਰਚਾ ਵੀ ਬਰੋਬਰ ਦਾ ਕਰ ਦਿੱਤਾ ਆਪਾਂ। ਬਾਕੀ ਉਹੀ ਗੱਲ ਹੈ, ਇਹ ਪੈ ਦਾਤ ਤੇਰੀ ਦਾਤਾਰ, ਜਿਸ ਪੱਤਰ ਰੱਖੇ ਸੱਚਾ ਸਾਹਿਬ। ਮੰਨਣਾ ਪੈਣਾ ਉਹਦੀ ਨੂੰ, ਜਿੰਨੇ ਚ ਉਹ ਦੇਗਾ ਓਨੇ ਚ ਰਹਿਣਾ ਪੈਣਾ। ਠੀਕ ਹੈ ਜੀ, ਧੰਨਵਾਦ। ਅਗਲਾ ਵਲੋਗ ਆਪਣਾ ਫੇਰ ਛੇਤੀ ਤੋਂ ਛੇਤੀ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।